ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜੇਕਰ ਤੁਸੀਂ ਵੀ Pr 126 ਝੋਨਾ ਲਗਾਇਆ ਜਾਂ ਲਗਾਉਣ ਜਾ ਰਹੇ ਹੋ, ਜਾਂ ਤੁਸੀਂ ਕੋਈ ਵੀ ਪਿਛੇਤਾ ਝੋਨਾ ਲਗਾਇਆ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਝੋਨੇ ਦਾ 35-36 ਕੁਇੰਟਲ ਪ੍ਰਤੀ ਏਕੜ ਝਾੜ ਆਵੇ, ਜੇਕਰ ਮੌਸਮ ਨੇ ਸਾਥ ਦਿੱਤਾ ਤਾਂ 40 ਕੁਇੰਟਲ ਯਾਨੀ ਕਿ 100 ਮਣ ਕਿੱਲੇ ਦਾ ਝਾੜ ਵੀ ਆਪਾਂ ਲੈ ਸਕਦੇ ਆ। ਪਰੰਤੂ ਇੱਥੇ ਕੁਝ ਕਿਸਾਨ ਵੀਰ ਕਹਿਣਗੇ Pr 126 ਹੂੰ ਤੂੰ ਤਾਂ ਗੱਪ ਮਾਰਦਾ, Pr 126 ਦਾ ਝੜਦਾ ਹੀ 26 ਕੁਇੰਟਲ ਆ, ਤਾਂ ਕਰਕੇ ਇਹਦਾ ਨਾਂ Pr 126 ਆ। ਤਾਂ ਦੋਸਤੋ Pr 126 ਤੋਂ ਤਾਂ ਆਪਣੇ ਕਿਸਾਨ ਭਰਾ 40-40 ਕੁਇੰਟਲ 100-100 ਮਣ ਪ੍ਰਤੀ ਏਕੜ ਵੀ ਝਾੜ ਲੈ ਰਹੇ ਆ। ਪੂਸਾ ਫੇਲ ਕਰਤਾ ਇਸ ਝੋਨੇ ਨੇ। ਉਹ ਕਿਵੇਂ? ਸਭ ਤੋਂ ਪਹਿਲਾਂ ਤੁਸੀਂ ਜਾਣ ਲਓ, ਕੋਈ ਵੀ ਪਿਛੇਤਾ ਝੋਨਾ, ਉਦਾਹਰਨ ਜਿਵੇਂ Pr 126 ਆ, ਇਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਛੇਤੀ ਛੇਤੀ ਕਰਨਾ ਪਊਗਾ, ਕਿਉਂਕਿ ਬਹੁਤ ਹੀ ਜ਼ਿਆਦਾ ਥੋੜੇ ਸਮੇਂ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਇਹ 90 ਤੋਂ 95 ਦਿਨ ਲੈ ਕੇ ਜਾਂਦਾ। 90 ਤੋਂ 95 ਦਿਨਾਂ ਬਾਅਦ ਆਪਾਂ ਕੰਬਾਈਨ ਚਲਾ ਦਿੰਦੇ ਹਾਂ, ਵੱਢ ਲੈਂਦੇ ਹਾਂ ਇਹਨੂੰ। ਇਹਦਾ ਮਤਲਬ ਬਹੁਤ ਹੀ ਜ਼ਿਆਦਾ ਛੇਤੀ ਇਹ ਬੂਟਾ ਮਾਰੂਗਾ। ਕੋਈ ਵੀ ਪਿਛੇਤਾ ਝੋਨਾ ਉਹ 30 ਦਿਨਾਂ ਦੇ ਅੰਦਰ ਅੰਦਰ ਜਿੰਨਾ ਵੀ ਬੂਟਾ ਮਾਰਨਾ ਉਹਨੇ ਮਾਰ ਦੇਣਾ। ਤੇ ਇਹਦਾ ਮਤਲਬ ਕੀ ਆ ਕਿ ਆਪਾਂ ਨੂੰ ਜਿਹੜੀ ਯੂਰੀਆ ਖਾਦ ਆ ਉਹ 30 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਖਤਮ ਕਰਨੀ ਪਊਗੀ। ਜੇਕਰ ਤੁਸੀਂ ਪਨੀਰੀ ਛੋਟੀ ਲਗਾਈ ਆ, ਪਨੀਰੀ ਦੀ ਉਮਰ ਛੋਟੀ ਆ, 25 ਦਿਨਾਂ ਦੀ ਆ, ਤਾਂ 28 ਦਿਨਾਂ ਦੇ ਵਿੱਚ ਜਿੰਨੀ ਯੂਰੀਆ ਪਾਉਣੀ ਆ ਪਾ ਦਿਓ। ਅਤੇ ਜੇਕਰ ਪਨੀਰੀ ਦੀ ਉਮਰ ਵੱਡੀ ਆ, 35-36 ਦਿਨਾਂ ਦੀ ਆ, ਤਾਂ 25 ਦਿਨਾਂ ਦੇ ਵਿੱਚ ਜਿੰਨੀ ਯੂਰੀਆ ਪਾਉਣੀ ਤੁਸੀਂ ਪਾ ਦਿਓ। ਮੈਂ ਨਹੀਂ ਕਹਿੰਦਾ ਵੀ ਤੁਸੀਂ 2 ਗੱਟੇ ਪਾਓ ਜਾਂ 3 ਗੱਟੇ ਪਾਓ, ਜਿੰਨੀ ਯੂਰੀਆ ਤੇ ਤੁਹਾਡਾ ਖੇਤ ਲੱਗਿਆ ਉਨੀ ਪਾਓ। ਖਾਸ ਕਰਕੇ ਜਿਹੜੀਆਂ ਪਿਛੇਤੀਆਂ ਕਿਸਮਾਂ ਯਾਨੀ ਕਿ Pr 126 ਆ ਜਿਵੇਂ, ਜੇਕਰ ਚੰਗਾ ਝਾੜ ਲੈਣਾ ਚਾਹੁੰਦੇ ਹੋ ਤਾਂ ਥੋੜੀ ਜਿਹੀ ਯੂਰੀਆ ਇਹ ਵੱਧ ਲੈ ਜਾਂਦਾ। ਹੁਣ ਯੂਰੀਆ ਪਾਉਣ ਦਾ ਤਰੀਕਾ ਵੀ ਸੁਣ ਲਓ, ਕਿਉਂਕਿ ਜੇਕਰ ਤੁਹਾਨੂੰ ਤਰੀਕਾ ਨਾ ਆਇਆ ਤਾਂ ਤੁਹਾਡਾ ਝਾੜ ਪੱਕਾ ਘਟੇਗਾ। ਹਾਂ ਦੋਸਤੋ, ਜਿਹੜੇ ਕਿਸਾਨ ਭਰਾ ਕਹਿੰਦੇ ਨਾ ਕਿ ਯਾਰ Pr 126 ਸਾਡਾ ਤਾਂ ਬੂਟਾ ਹੀ ਨਹੀਂ ਮਾਰਦਾ, ਤਾਂ ਦੋਸਤੋ ਤੁਸੀਂ ਹਰ ਪੰਜਵੇਂ ਦਿਨ ਯੂਰੀਆ ਪਾਉਣੀ ਆ। ਕਿੰਨੀ ਪਾਉਣੀ ਆ? 25 ਤੋਂ 30 ਕਿਲੋ। ਜੇਕਰ ਤੁਸੀਂ ਘੱਟ ਯੂਰੀਆ ਪਾਉਣੀ ਆਪਣੇ ਖੇਤ ਦੇ ਵਿੱਚ ਤਾਂ 20 ਕਿਲੋ ਡੋਜ਼ ਰੱਖ ਲਓ, ਤਾਂ ਵੱਧ ਤੋਂ ਵੱਧ ਆਪਾਂ 25 ਤੋਂ 30 ਕਿਲੋ ਯੂਰੀਆ ਲੈਣੀ ਆ, ਹਰ ਪੰਜਵੇਂ ਦਿਨ ਪਾਉਂਦੇ ਰਹੋ। ਤਾਂ ਇਸ ਪ੍ਰਕਾਰ 28-30 ਦਿਨਾਂ ਦੇ ਵਿੱਚ ਜਿੰਨੀ ਯੂਰੀਆ ਪਾਉਣੀ ਚਾਹੁੰਦੇ ਹੋ ਤੁਸੀਂ ਪਾ ਦਿਓ, ਅਤੇ 30 ਦਿਨਾਂ ਬਾਅਦ ਤੁਸੀਂ ਆਪਣਾ ਝੋਨਾ ਦੇਖਿਓ, ਜਿਹੜਾ ਅਗੇਤਾ ਝੋਨਾ ਉਹਦੇ ਬਰਾਬਰ ਰਲ ਜੂਗਾ, ਉਹਦੇ ਜਿੰਨੇ ਹੀ ਫਟਾਰਾ ਕਰ ਜੂਗਾ। ਤੁਹਾਨੂੰ ਐਂ ਲੱਗੂ ਯਾਰ ਆਹ ਤਾਂ ਚਮਤਕਾਰ ਹੋ ਗਿਆ, ਇਕੱਲੀ ਯੂਰੀਆ ਨਾਲ ਫਟਾਰਾ ਕਰ ਗਿਆ। ਕਿਉਂਕਿ ਦੋਸਤੋ ਜਿਹੜਾ ਇਹ ਪਿਛੇਤਾ ਝੋਨਾ ਇਹਨੇ ਫਟਾਰਾ 30 ਦਿਨਾਂ ਵਿੱਚ ਹੀ ਕਰਨਾ ਹੁੰਦਾ, ਤੇ ਉਸ ਤੋਂ ਬਾਅਦ ਇਹ ਪਹੁੰਚ ਜਾਂਦਾ ਅਗਲੀ ਸਟੇਜ ਤੇ, ਉਸ ਤੋਂ ਬਾਅਦ ਇਹਨੇ ਗਰੋਥ ਕਰਨੀ ਹੈਗੀ, ਤੇ ਫਿਰ ਛੇਤੀ ਛੇਤੀ ਇਹ ਜਿਉਂਟਿਕ ਸਟੇਜ ਤੇ ਆ ਜਾਂਦਾ, ਨਿੱਕੀ ਨਿੱਕੀ ਜਿਹੀ ਮੁੰਜਰ ਮਾਰਨੀ ਸਟਾਰਟ ਹੋ ਜਾਂਦੀ ਹੈ। ਜਦੋਂ ਇਹ 55 ਕੁ ਦਿਨਾਂ ਦਾ ਹੁੰਦਾ ਉਹ ਤਾਂ ਪੂਰਾ ਗੋਹ ਚ ਆ ਜਾਂਦਾ। ਤਾਂ ਕਰਕੇ ਜੋ ਵੀ ਕੁਝ ਪਾਉਣਾ ਆਪਾਂ ਛੇਤੀ ਛੇਤੀ ਪਾਉਣਾ, ਤੇ ਜਿੰਕ ਦੀ ਘਾਟ ਆਪਾਂ ਆਪਣੇ ਝੋਨੇ ਦੇ ਵਿੱਚ ਨਹੀਂ ਆਉਣ ਦੇਣੀ, ਇਹ ਖਾਸ ਧਿਆਨ ਰੱਖੋ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਜਿੰਕ ਬਹੁਤ ਆ ਤਾਂ ਜਿੰਕ ਪਾਉਣ ਦੀ ਲੋੜ ਨਹੀਂ, ਜਿਹੜੀ ਵੀ ਤੱਤ ਦੀ ਘਾਟ ਹੁੰਦੀ ਆ ਉਹੀ ਤੱਤ ਪਾਉਣਾ, ਜ਼ਹਿਰ ਨਹੀਂ ਪਾਉਣਾ। ਆਪਣੇ ਕਿਸਾਨ ਭਰਾ Pr 126 ਦੇ ਵਿੱਚ ਪ੍ਰਦਾਨ ਪਾਉਂਦੇ ਆ, ਫਟੇਰਾ ਪਾਉਂਦੇ ਆ, ਕਲੋਰੋ ਪਾਉਂਦੇ ਆ, ਜਦੋਂ ਸੁੰਡੀ ਬਾਹਲੀ ਪੈਂਦੀ ਆ। ਤਾਂ ਦੋਸਤੋ ਆਹ ਮੇਰਾ ਝੋਨਾ ਪਿਛਲੇ ਸਾਲ ਵਾਲਾ Pr 126 ਆ, ਧਿਆਨ ਨਾਲ ਦੇਖਿਓ, ਇਹਦੇ ਵਿੱਚ ਮੈਂ ਕੋਈ ਜ਼ਹਿਰ ਨਹੀਂ ਪਾਇਆ। ਜਦੋਂ ਮੈਨੂੰ ਪਤਾ ਲੱਗਿਆ ਵੀ ਹੁਣ ਸੁੰਡੀ ਦਾ ਅਟੈਕ ਆਊਗਾ ਤਾਂ ਮੈਂ ਸਿਰਫ ਸਪਰੇਅ ਕੀਤੀ ਆ।
ਆਪਾਂ ਮਿੱਟੀ ਜ਼ਹਿਰੀਲੀ ਨਾ ਕਰੀਏ। ਜ਼ਹਿਰ ਪਾਉਣ ਨਾਲੋਂ ਚੰਗਾ ਤੁਸੀਂ ਖੁਰਾਕ ਪਾਓ ਯਾਰ। ਅੱਧੇ ਕਿਸਾਨ ਭਰਾ ਤਾਂ ਕਹਿੰਦੇ ਯਾਰ ਨਾ ਪਦਾਨ ਤਾਂ ਪਾਈ ਸੀ, ਨਾਲ ਤਾਂ ਕੱਚਾ ਜਿਹਾ ਹੋ ਜਾਊਗਾ, ਫਟਾਰਾ ਕਰ ਜਾਊਗਾ ਤੇ ਨਾਲੇ ਸੁੰਡੀ ਮਰ ਜੂ। ਤਾਂ ਦੋਸਤੋ, ਇਹਨਾਂ ਗੱਲਾਂ ਵਿੱਚ ਕੁਝ ਨਹੀਂ ਰੱਖਿਆ, ਆਪਾਂ ਜ਼ਹਿਰ ਨਹੀਂ ਪਾਉਣਾ, ਖੁਰਾਕ ਪਾਉਣੀ ਹੈ। ਹੁਣ ਜੇਕਰ ਆਪਣੇ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਆਉਂਦੀ ਆ ਤਾਂ ਆਪਣਾ ਝੋਨਾ ਫਟਾਰਾ ਘੱਟ ਕਰੂਗਾ, ਕੱਦ ਘੱਟ ਕਰੂਗਾ, ਜਿਵੇਂ ਬੌਕਰਾਂ ਜਿਹੀਆਂ ਨਹੀਂ ਹੁੰਦੀਆਂ ਉਵੇਂ ਬਣ ਕੇ ਖੜ ਜਾਊਗਾ। ਜਿਵੇਂ ਹੁਣ ਬੌਣਾ ਵਾਇਰਸ ਆ, ਵੇਖਿਆ ਕੱਦ ਛੋਟਾ ਰਹਿ ਜਾਂਦਾਗਾ, ਬਿਲਕੁਲ ਉਸੇ ਤਰ੍ਹਾਂ ਨਿਸ਼ਾਨੀਆਂ ਆਈਆਂ ਜ਼ਿੰਕ ਦੀ ਘਾਟ ਦੀਆਂ। ਜੇਕਰ ਬਹੁਤ ਜ਼ਿਆਦਾ ਘਾਟ ਆ ਜਾਏ ਤਾਂ ਬੌਣੇ ਵਾਇਰਸ ਵਰਗੇ ਹਾਲਾਤ ਬਣ ਜਾਂਦੇ ਆ। ਤਾਂ ਕਰਕੇ ਤੁਹਾਨੂੰ ਵਾਰ-ਵਾਰ ਕਹਿੰਦੇ ਆ ਵੀ ਜ਼ਿੰਕ ਆਪਣੇ ਝੋਨੇ 'ਚ ਜ਼ਰੂਰ ਪਾਓ। ਜੇਕਰ ਘਾਟ ਆਉਂਦੀ ਆ ਤਾਂ ਮਿੱਟੀ ਟੈਸਟ ਜ਼ਰੂਰ ਕਰਾਓ। ਜਿਹੜੇ ਵੀ ਤੱਤ ਦੀ ਘਾਟ ਆ, ਚਾਹੇ ਪੋਟਾਸ਼ ਦੀ ਘਾਟ ਆ, ਚਾਹੇ ਜ਼ਿੰਕ ਦੀ ਘਾਟ ਆ, ਚਾਹੇ ਮੈਗਨੀਸ਼ੀਅਮ ਦੀ ਘਾਟ ਆ, ਚਾਹੇ ਸਲਫਰ ਦੀ ਘਾਟ ਆ, ਉਹ ਤੁਸੀਂ ਪਹਿਲ ਦੇ ਆਧਾਰ ਤੇ ਪਾਉਣੀ ਆ। ਤਾਂ ਦੋਸਤੋ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਯੂਰੀਆ ਆਪਾਂ ਕਦੋਂ ਖਤਮ ਕਰਨੀ ਆ? 30 ਦਿਨਾਂ ਤੋਂ ਪਹਿਲਾਂ ਪਹਿਲਾਂ। ਤਾਂ ਦੋਸਤੋ, ਹੁਣ ਇਸ ਝੋਨੇ ਦੇ ਵਿੱਚ, ਖਾਸ ਕਰਕੇ ਪਿਛੇਤੇ ਝੋਨੇ ਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ, ਜਿਹਨੂੰ ਆਪਾਂ ਫਾਲਸ ਸਮੱਟ ਕਹਿੰਦੇ ਆ। ਕਿਉਂ ਆਉਂਦੀ ਆ? ਕਿਉਂਕਿ ਦੋਸਤੋ ਆਪਾਂ ਪਿਛੇਤੇ ਝੋਨੇ ਵਿੱਚ ਯੂਰੀਆ ਥੋੜੀ ਜਿਹੀ ਵੱਧ ਪਾ ਬੈਠਦੇ ਆ, ਤਾਂ ਕਰਕੇ ਆਉਂਦੀ ਆ। ਤਾਂ ਇਸ ਦੇ ਲਈ ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਆ ਜੇ ਤਾਂ ਉਦੋਂ ਤੁਸੀਂ ਇੱਕ ਫੰਗੀਸਾਈਡ ਕਰ ਸਕਦੇ ਹੋ। ਕਿਹੜਾ? ਮੁੰਜਰ ਨਿਕਲਣ ਤੋਂ ਬਾਅਦ ਕੋਈ ਫਾਇਦਾ ਨਹੀਂ, ਮੁੰਜਰਾ ਨਿਕਲਣ ਤੋਂ ਪਹਿਲਾਂ ਪਹਿਲਾਂ ਸਪਰੇਅ ਕਰਨੀ ਆ। ਕਿਹੜੀ ਕਰਨੀ ਆ? ਇੱਕ ਤਾਂ ਆਉਂਦਾ ਕਾਪਰ ਪਲੱਸ ਮੈਨਕੋਜੇਬ, ਦੋਨਾਂ ਦਾ ਕੰਬੀਨੇਸ਼ਨ ਆਉਂਦਾਗਾ, ਪ੍ਰਤੀ ਏਕੜ ਅੱਧਾ ਕਿਲੋ ਡੋਜ਼ ਦਾ, ਇਹ ਸਪਰੇਅ ਕਰ ਸਕਦੇ ਹੋ। ਸਭ ਤੋਂ ਸਸਤਾ ਗਾ ਤੇ ਬਹੁਤ ਜ਼ਿਆਦਾ ਵਧੀਆ, ਨਾਲੇ ਕਾਪਰ ਦੀ ਘਾਟ ਪੂਰੀ ਕਰਦਾ। ਇਸ ਤੋਂ ਉੱਤੇ ਹਲਦੀ ਰੋਗ ਤੇ ਕੰਟਰੋਲ ਕਰਨ ਵਾਲਾ ਕੋਈ ਫੰਗੀਸਾਈਡ ਨਹੀਂ। ਤੇ ਇਸ ਤੋਂ ਬਾਅਦ ਜੇਕਰ ਮਹਿੰਗੇ ਵੱਲ ਜਾਣਾ ਚਾਹੁੰਦੇ ਹੋ ਤਾਂ ਟਰਾਈ ਫਲੌਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਜਿਸ ਦੀ ਡੋਜ਼ ਪ੍ਰਤੀ ਏਕੜ ਸਪੈਸ਼ਲ ਹਲਦੀ ਰੋਗ ਦੇ ਲਈ 150 ਗ੍ਰਾਮ ਪ੍ਰਤੀ ਏਕੜ ਆ। ਮਹਿੰਗਾ ਬਹੁਤ ਜ਼ਿਆਦਾ ਪੈ ਜਾਊਗਾ, ਪਰੰਤੂ ਹਲਦੀ ਰੋਗ ਤੇ 90% ਤੱਕ ਕੰਟਰੋਲ ਇਹ ਵੀ ਕਰ ਸਕਦਾਗਾ। ਪਰੰਤੂ ਯਾਦ ਰਹੇ, ਸਪਰੇਅ ਆਪਾਂ ਮੁੰਜਰ ਨਿਕਲਣ ਤੋਂ ਪਹਿਲਾਂ ਕਰਨੀ ਹੈ ਤੇ ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਮਾਰਨਾ, ਨਹੀਂ ਪੱਤੇ ਸਾੜ ਦੂਗਾ, ਕਿਉਂਕਿ ਆਪਾਂ ਡੋਜ਼ ਥੋੜੀ ਜ਼ਿਆਦਾ ਲੈ ਰਹੇ ਹਾਂ ਸਪੈਸ਼ਲ ਹਲਦੀ ਰੋਗ ਨੂੰ ਕੰਟਰੋਲ ਕਰਨ ਦੇ ਲਈ। ਕਿਉਂਕਿ ਕੁਝ ਕਿਸਾਨ ਭਰਾ ਦਾ ਕਹਿਣਾ ਨਾ ਵੀ ਅਸੀਂ ਮਹਿੰਗਾ ਫੰਗੀਸਾਈਡ ਕਰਨਾ, ਤਾਂ ਇਹ ਕਰ ਸਕਦੇ ਹੋ। ਫਿਲਹਾਲ ਜਿਹੜਾ ਸਸਤਾ ਫੰਗੀਸਾਈਡ ਦਾ ਰਿਜ਼ਲਟ ਉਸ ਦੇ ਪੂਰੇ ਬੰਬਾ ਟੌਪ ਆ। ਬਸ ਆਹ ਗੱਲਾਂ ਦਾ ਧਿਆਨ ਰੱਖੋ, ਤੁਹਾਡਾ ਝਾੜ ਬਹੁਤ ਜ਼ਿਆਦਾ ਵਧੀਆ ਆਵੇਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।